ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਸਾਹਿਬ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਲਓ ਜੀ, ਅੱਜ ਆਪਾਂ ਬਾਹਰ ਚੁੱਲ੍ਹੇ ਤੇ ਬਣਾਉਣ ਲੱਗੇ ਆ ਕੜੀ। ਵੈਸੇ ਚੁੱਲ੍ਹੇ ਦਾ ਉੱਪਰੋਂ ਮੂੰਹ ਨੂੰ ਮਿੱਟੀ ਜਿਹੀ ਲਵਾਉਣੀ ਪੈਣੀ ਚੁੱਲ੍ਹੇ ਦੇ ਵਿੱਚ ਵੀ, ਕਿਉਂਕਿ ਪਤੀਲੇ ਨੂੰ ਬਹੁਤ ਕਾਲਾ ਕਰ ਦਿੱਤਾ। ਬਾਅਦ ਵਿੱਚ ਮਾਂਜਣਾ ਬਹੁਤ ਔਖਾ ਹੋ ਜਾਂਦਾ। ਦੇਖੋ, ਇੱਦਾਂ ਸਾਈਡਾਂ ਤੋਂ ਲੰਬ ਜਿਹੀ ਨਿਕਲਦੀ ਸੀ। ਇੱਥੇ ਆਪਾਂ ਤੇਲ ਪਾ ਲਿਆ ਸੀ, ਕੜ੍ਹ ਗਿਆ ਸੀ ਤੇਲ, ਤੇ ਇਹਦੇ ਵਿੱਚ ਆਪਾਂ
ਜੀਰਾ ਮਸਾਲਾ।
ਮੇਥੇ, ਕਾਲੀਆਂ ਮਿਰਚਾਂ, ਜੀਰਾ ਤੇ ਧਨੀਆ ਤੇ ਨਾਲ ਹੀ ਪਾ ਦਿੱਤਾ ਲਸਣ ਵੀ। ਚੁੱਲ੍ਹੇ 'ਤੇ ਚੀਜ਼ ਬਣਾਉਣ ਦਾ ਵੱਖਰਾ ਜਿਹਾ ਹੈਗਾ ਆ, ਆਨੰਦ ਜਿਹਾ ਆਉਂਦਾ, ਕਿਉਂਕਿ ਇੱਕ ਤਾਂ ਆਪਾਂ ਬਾਹਰ ਬੈਠੇ ਹਾਂ, ਸਾਰੀ ਬੈੜਕ ਰਹਿੰਦੀ ਆ ਵਿਹੜੇ ਦੀ, ਤੇ ਦੂਸਰਾ ਥੋੜ੍ਹਾ ਹਵਾ ਜਿੰਨੀ ਕੁ ਵੀ ਚੱਲਦੀ ਆ, ਲੱਗਦੀ ਆ, ਲੰਘਦੀ ਵੜਦੀ ਹਵਾ, ਹੈ ਨਾ। ਤੇ ਤੀਸਰਾ ਇਹ ਫਾਇਦਾ ਆ ਵੀ ਨਾਲੇ ਚੀਜ਼ ਬਣਦੀ ਬਹੁਤ ਸਵਾਦ ਆ ਚੁੱਲ੍ਹੇ ਵਾਲੀ। ਬਹੁਤ ਸਵਾਦ ਕੜੀ ਬਣੀ ਕੜ੍ਹ ਕੜ੍ਹ ਕੇ ਐਨ। ਫਿਰ ਮੈਂ ਕੜੀ ਚੁੱਲ੍ਹੇ 'ਤੇ ਬਣਾਈ ਤਾਂ ਆਪਾਂ ਰੋਟੀ ਅੰਦਰ ਹੀ ਬਣਾ ਲਈ ਸੀਗੀ, ਕੁਵੇਲਾ ਹੋ ਜਾਣਾ, ਕਿਉਂਕਿ ਇੱਥੇ ਬਲਬ ਆ ਲਾਗੇ ਤੇ ਉਹ ਬਲਬ ਦੇ ਨਾਲ ਫਿਰ ਤੇਲਾ ਬਹੁਤ ਡਿੱਗਦਾ ਆ ਥੱਲੇ। ਇਸ ਕਰਕੇ ਲੋਏ ਲੋਏ ਕੜੀ ਬਣ ਗਈ ਸੀਗੀ। ਤੇ ਫਿਰ ਮੈਂ ਰੋਟੀ ਥੋੜ੍ਹਾ ਜਿਹਾ ਹਨੇਰਾ ਜਦੋਂ ਹੋਣ ਲੱਗਿਆ ਤਾਂ ਰੋਟੀ ਆਪਾਂ ਅੰਦਰ ਹੀ ਬਣਾ ਲਈ ਸੀ।
ਇੱਥੇ ਇੱਥੇ ਮਿੱਟੀ ਲੱਗੂਗੀ, ਸੇਕ ਆਉਂਦਾ ਬਾਹਰ।
ਆਹ ਇੱਥੇ ਦੇਖੋ ਜੀ, ਚੁੱਲ੍ਹੇ ਦੀ ਲੰਬ ਜਿਹੀ ਬਹੁਤ ਬਾਹਰ ਨੂੰ ਆਉਂਦੀ ਅੱਗ ਦੀ, ਤੇ ਤਾਂ ਕਰਕੇ ਪਤੀਲਾ ਥੱਲੇ ਤਾਂ ਮੈਂ ਮਿੱਟੀ ਲਾਈ ਸੀਗੀ ਥੱਲੇ ਥੱਲੇ, ਮੈਂ ਸਾਈਡਾਂ ਨੂੰ ਨਹੀਂ ਲਾਈ, ਵੀ ਕਿਰਕ ਜਿਹੀ ਲੱਗਦੀ ਰਹਿੰਦੀ ਹੱਥਾਂ ਨੂੰ।
ਪਤੀਲਾ ਕਾਲਾ ਕਰਤਾ ਸਾਰਾ ਹੀ।
ਲਓ ਜੀ, ਹੁਣ ਆਪਾਂ ਪਾ ਦਿੱਤਾ ਟਮਾਟਰ, ਥੋੜ੍ਹਾ ਜਿਹਾ ਅਦਰਕ ਕੱਟਿਆ ਸੀਗਾ ਤੇ ਹਰੀਆਂ ਮਿਰਚਾਂ ਪੀਸੀਆਂ ਸੀਗੀਆਂ, ਗ੍ਰਾਈਂਡ ਜਿਹੀਆਂ ਕਰ ਲਈਆਂ ਸੀਗੀਆਂ। ਆਪਾਂ ਕੜੀ ਵਿੱਚ ਨਹੀਂ ਜੀ ਕੁਛ ਪਾਉਂਦੇ, ਕੜੀ ਬਿਲਕੁਲ ਸਿੰਪਲ, ਨਾ ਆਲੂ ਤੇ ਨਾ ਪਕੌੜੇ। ਇਹ ਹੁਣ ਮਿਰਚਾਂ ਤੇ ਮੇਥੇ ਤਾਂ ਚਲੋ ਮੈਂ ਪਾਉਂਦੀ ਹੁੰਦੀ ਸੀ, ਕਾਲੀ ਮਿਰਚ ਜੌਹਲ ਸਾਹਿਬ ਕਹਿ ਦਿੰਦੇ ਜ਼ਰੂਰ ਪਾਇਆ ਕਰ ਥੋੜ੍ਹੀਆਂ ਜਿਹੀਆਂ ਚਮਚ, ਇਹ ਤਾਂ ਕਹਿੰਦੇ ਚਮਚਾ ਭਰ ਕੇ ਮਿਰਚਾਂ ਦਾ ਪਾਇਆ ਕਰ, ਪਰ ਮੈਂ ਨਹੀਂ ਪਾਉਂਦੀ। ਹੁਣ ਜਦੋਂ ਮੈਂ ਖਾਣੀਆਂ ਤਾਂ ਕਿਤੇ 1-2 ਵਜੇ ਵਿੱਚ ਆ ਵੀ ਗਈਆਂ, ਮੈਂ ਕੜੀ ਖਾਣੀ ਤਾਂ ਮੈਂ ਕੱਢ ਦੇਣੀ ਆ। ਮੈਨੂੰ ਪਤਾ ਨਹੀਂ, ਮੈਨੂੰ ਨਹੀਂ, ਜਦੋਂ ਦਾੜ੍ਹ ਥੱਲੇ ਆਉਂਦੀ ਮੈਨੂੰ ਕੌੜੀਆਂ ਬਹੁਤ ਲੱਗਦੀਆਂ। ਇੱਥੇ ਆਪਾਂ ਲੂਣ ਪਾ ਦਿੱਤਾ, ਟਮਾਟਰ ਹੋ ਜਾਣਗੇ। ਦੇਖੋ ਜੀ, ਮੈਨੂੰ ਤਾਂ ਪਤੀਲੇ ਦਾ ਹੋਈ ਜਾਂਦਾ, ਪਤੀਲਾ ਕਾਲਾ ਬਹੁਤ ਹੋ ਗਿਆ, ਮਾਂਜਣਾ ਕਿੱਦਾਂ ਹੈ। ਆਹ ਹਾਲ ਆ ਜੇ ਚੁੱਲ੍ਹੇ 'ਤੇ ਕੰਮ ਕਰੋ ਤਾਂ। ਇੱਕ ਮੇਰੇ ਚੌਂਕਾ ਨਹੀਂ ਇਹਨਾਂ ਨੇ ਮੈਨੂੰ ਬਣਾ ਕੇ ਦਿੱਤਾ ਤੇ ਮੈਨੂੰ ਪੱਧਰੇ ਪਤੀਲਾ ਰੱਖ ਕੇ ਕੰਮ ਕਰਨਾ ਪੈਂਦਾ ਵਿਹੜੇ ਵਿੱਚ, ਫਿਰ ਉੱਦਾਂ ਹੋਰ ਤਰ੍ਹਾਂ ਹੁੰਦੀ ਰਹਿੰਦੀ ਹੈ। ਪੱਧਰੇ 'ਤੇ ਬੈਠਾ ਬੰਦਾ, ਚੌਂਕਾ ਹੋਵੇ, ਆਲੇ ਦੁਆਲੇ ਸਾਈਡਾਂ ਨੂੰ ਕੰਧਾਂ ਹੋਣ, ਚਲੋ ਬੰਦਾ ਚੰਗਾ ਵੀ ਲੱਗਦਾ ਕੰਮ ਕਰਦਾ। ਇਹ ਲਓ ਜੀ, ਆਪਾਂ ਪਾਉਣੇ ਲਾਲ ਮਿਰਚ, ਕੁਛ ਹਰੀਆਂ ਪਾਈਆਂ, ਕੁਛ ਆਪਾਂ ਲਾਲ ਪਾਵਾਂਗੇ। ਇਹ ਆਪਣੀ ਘਰ ਦੀ ਹਲਦੀ ਆ ਤੇ ਇੱਧਰ ਪਈ ਦੁਕਾਨ ਵਾਲੀ। ਦੇਖਿਓ ਜੀ, ਫਰਕ ਆ ਬਹੁਤ ਕਾਫੀ ਰੰਗ ਵਿੱਚ, ਇੱਦਾਂ ਨਹੀਂ ਪਤਾ ਲੱਗਦਾ ਉੱਦਾਂ। ਵੈਸੇ ਇਹ ਹਲਦੀ ਹੈਗੀ ਲਾਲ ਲਾਲ ਰੁੱਖ ਤੇ, ਤੇ ਦੂਸਰੀ ਹੈਗੀ ਆ ਪੀਲੀ ਪੀਲੀ ਜਿਹੀ।
ਹੋਰ ਜੀ, ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ, ਜੋ ਆਪਣੀ ਵੀਡੀਓ ਨੂੰ ਦੇਖਦੇ ਆ, ਕਮੈਂਟ ਕਰਦੇ ਸੋਹਣੇ ਸੋਹਣੇ। ਜਿਹੜੇ ਭੈਣ ਭਰਾ ਚੈਨਲ ਤੇ ਪਹਿਲੀ ਵਾਰੀ ਆਏ, ਉਹਨਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸਾਰੇ ਜਾਣੇ ਫੁੱਲ ਵਾਚ ਕਰਿਆ ਕਰੋ ਜੀ।
ਆ ਥੱਲੇ ਪਈ ਆ ਡੋਲਣੀ ਦੇ ਉੱਤੇ ਆਹੋ।
ਆਪਾਂ ਤੁਹਾਨੂੰ ਰਿਕੁਐਸਟ ਹੀ ਕਰ ਸਕਦੇ ਹਾਂ, ਬਾਕੀ ਤੁਹਾਡਾ ਭੈਣ ਭਰਾਵਾਂ ਦਾ ਆਪਣਾ ਮਨ ਆ ਵੀ ਤੁਸੀਂ ਵੀਡੀਓ ਫੁੱਲ ਵਾਚ ਕਰਨੀ ਆ ਜਾਂ ਕਿੱਦਾਂ, ਉਹ ਤੁਹਾਡੀ ਆਪਣੀ ਇੱਛਾ ਹੈ, ਪਰ ਮੈਂ ਤਾਂ ਰਿਕੁਐਸਟ ਕਰਦੀ ਹਾਂ ਕਿ ਸਾਥ ਵੱਧ ਤੋਂ ਵੱਧ ਦਿਓ ਜੀ।
ਪੁਣ ਕੇ ਪੁਣ ਕੇ।
ਲਓ ਜੀ, ਇੱਥੇ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦਿੱਤਾ। ਮੇਰਾ ਜੀ ਥੋੜ੍ਹਾ ਜਿਹਾ ਹੱਥ ਕਾਹਲੀ, ਮੈਨੂੰ ਕੰਮ ਕਰਨ ਦੀ ਆਦਤ ਕਾਹਲੀ ਕਾਹਲੀ ਆ ਅਤੇ ਮਾੜਾ ਮੋਟਾ ਹੋ ਹੀ ਜਾਂਦਾ, ਚੀਜ਼ ਇੱਧਰ ਉੱਧਰ ਮਾੜੀ ਮੋਟੀ ਡੁੱਲ ਜਾਂਦੀ ਹੈ। ਰਿੱਝ ਕੇ ਤਾਂ ਥੋੜ੍ਹੀ ਜਿਹੀ ਰਹਿ ਗਈ ਸੀਗੀ ਐਨ ਕੜ ਕੜ ਕੇ। ਲਓ ਜੀ, ਇੱਧਰੋਂ ਅੰਦਰੋਂ ਆਪਾਂ ਹੋ ਕੇ ਆਏ ਸੀ ਅਤੇ ਕੜੀ ਆ ਰਹੀ ਸੀ ਉਬਾਲੀ, ਕੜੀ ਨੂੰ ਉੱਪਰ ਨੂੰ ਆ ਰਹੀ ਸੀ। ਕੁਦਰਤੀ ਮੈਂ ਆ ਗਈ, ਨਹੀਂ ਤਾਂ ਸ਼ਾਇਦ ਬਾਹਰ ਹੀ ਆ ਜਾਂਦੀ ਉੱਬਲ ਕੇ। ਇੱਕ ਇਹਦਾ ਮੂੰਹ ਬਹੁਤ ਜ਼ਿਆਦਾ ਖੁੱਲ੍ਹਾ, ਥੋੜ੍ਹਾ ਜਿਹਾ ਮੈਂ ਮਿੱਟੀ ਲਵਾਉਂਗੀ, ਇੱਥੇ ਹੈਗੀ ਆ ਸਾਡੇ ਚਾਚੀ, ਉਹਨੂੰ ਕਵਾਂਗੇ ਚਾਚੀ ਲਾ ਦਿਓ, ਕਿਉਂਕਿ ਮੈਂ ਨਹੀਂ ਕਦੇ ਚੁੱਲ੍ਹੇ ਨੂੰ ਮਿੱਟੀ ਲਾਈ ਜੀ, ਐਵੇਂ ਝੂਠ ਮਾਰਾਂ। ਇੱਥੇ ਸਾਡੀ ਭੈਣ ਜੀ ਲਾਉਂਦੀ ਹੁੰਦੀ, ਛੋਟੀ ਜਠਾਣੀ ਮੇਰੀ ਜਿਹੜੀ ਮੇਰੇ ਤੋਂ ਵੱਡੇ ਆ, ਅਤੇ ਉੱਥੇ ਮੰਮੀ ਹੁਣੀ ਆਪ ਲਾ ਲੈਂਦੇ ਸੀ, ਮੰਮੀ ਸਾਡੀ। ਲਓ ਜੀ, ਕੜੀ ਦੇਖੋ ਰਿੱਝ ਪੈ ਗਈ ਆ। ਜਦੋਂ ਐਨ ਬਣ ਗਈ ਸੀ ਉਦੋਂ ਪੂਰਾ ਰਿੱਝਦੀ ਦਾ ਮਹਿਕ ਆਉਂਦਾ ਸੀ, ਬੜੀ ਸਵਾਦ ਲੱਗਦੀ ਸੀ। ਇੱਦਾਂ ਸਮੈਲ ਵੀ ਬਹੁਤ ਸੋਹਣੀ ਲੱਗੇ ਤਾਂ ਖਾਣ ਨੂੰ ਵੀ ਵੈਸੇ ਸਵਾਦ ਸੀ। ਮੈਂ ਥੋੜ੍ਹੀ ਜਿਹੀ ਟੇਸਟ ਕਰਕੇ ਦੇਖੀ ਸੀ, ਜੌਹਲ ਸਾਹਿਬ ਖਾਂਦੇ ਸੀਗੇ। ਲਓ ਜੀ, ਹੁਣ ਆਪਾਂ ਆ ਗਏ ਸੀਗੇ ਅੰਦਰ ਅਤੇ ਇੱਥੇ ਆਪਾਂ ਆਟਾ ਗੁੰਨ ਲਾਂਗੇ। ਚਲੋ ਤੜਕਾ ਤਾਂ ਆਪਾਂ ਕੱਟ ਸਵਾਰ ਕੇ ਬਾਹਰ ਲੈ ਗਏ ਸੀ, ਭਾਂਡਿਆਂ 'ਚ ਪਾ ਕੇ ਤਾਂ ਤੜਕਾ ਲਾ ਦਿੱਤਾ। ਇਹਦਾ ਆਟਾ ਵਗੈਰਾ ਗੁੰਨਣਾ ਬਾਹਰ ਬਹਿ ਕੇ ਪੱਧਰੇ ਬਹੁਤ ਹੋਰ ਤਰ੍ਹਾਂ ਲੱਗਦਾ। ਅੱਜ ਤਾਂ ਚਲੋ ਮੈਂ ਫਿਰ ਵੀ ਬਹਿ ਕੇ, ਪਹਿਲਾਂ ਸਾਡੇ ਕੁੱਤਾ ਹੁੰਦਾ ਸੀਗਾ ਅਤੇ ਉਹਨੇ ਕੋਲ ਆ ਜਾਣਾ ਜੈਸਨ ਨੇ, ਫਿਰ ਮੈਨੂੰ ਖਿਝ ਇੱਦਾਂ ਆਉਂਦੀ ਹੁੰਦੀ ਸੀ ਵੀ ਕੋਈ ਕਿਸੇ ਚੀਜ਼ ਦੇ ਵਿੱਚ ਜਦੋਂ ਉਹ ਆਪਣੇ ਆਪ ਨੂੰ ਪਿੰਡਾ ਜਿਹਾ ਛਣਕਦਾ ਵੀ ਇਹ ਕੋਈ ਵਾਲ ਨਾ ਪਾ ਦੇਵੇ ਜਾਂ ਕਿੱਦਾਂ। ਉਹਨੂੰ ਆਦਤ ਹੁੰਦੀ ਸੀ ਜਿੱਥੇ ਮੈਂ ਬੈਠਣਾ ਉਹਨੇ ਕੋਲ ਆ ਕੇ ਬਹਿਣਾ। ਇੱਦਾਂ ਡਰ ਲੱਗਦਾ ਹੁੰਦਾ ਸੀਗਾ ਵੀ ਐਵੇਂ ਆਟੇ 'ਚ ਜਾਂ ਕਿਸੇ ਦਾਲ ਸਬਜ਼ੀ 'ਚ ਵਾਲ ਉੜ ਉੜ ਕੇ ਪੈ ਗਿਆ।
ਲਓ ਜੀ, ਅਰਜਨ ਲੱਗਦਾ ਬਾਹਰ ਪਟਾਕੇ ਵਜਾਉਂਦਾ ਆ, ਅੱਜ ਦੁਸਹਿਰਾ ਮਨਾਉਂਦਾ ਆ। ਹੋਰ ਜੀ, ਸਾਰੇ ਭੈਣ ਭਰਾਵਾਂ ਨੂੰ ਦੁਸਹਿਰੇ ਦੀਆਂ ਬਹੁਤ ਬਹੁਤ ਵਧਾਈਆਂ। ਸੌਰੀ, ਲੇਟ ਹੋ ਗਈ ਕਹਿਣ ਵਿੱਚ ਮੈਂ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਦੱਸਿਓ ਕੌਣ ਕੌਣ ਗਿਆ ਸੀ ਦੁਸਹਿਰਾ ਦੇਖਣ? ਸਾਡੇ ਤਾਂ ਨਹੀਂ ਕੋਈ ਗਿਆ, ਵੈਸੇ ਵੀ ਨਹੀਂ ਸੀ ਜਾਣਾ ਕਿਉਂਕਿ ਨਾ ਅਸੀਂ ਜਾਂਦੇ ਹੀ ਆ, ਕੋਈ ਲੈ ਕੇ ਵੀ ਨਹੀਂ ਜਾਂਦਾ। ਪੇਕੀ ਤਾਂ ਦੇਖਿਆ ਹੋਊਗਾ ਦੋ ਚਾਰ ਵਾਰੀ, ਪਰ ਇੱਥੇ ਨਹੀਂ ਕਦੇ, ਕਿਉਂਕਿ ਲੱਗਦਾ ਨੂਰ ਮਹਿਲ ਆ ਨਾ। ਤੇ ਨਾ ਇਹ ਜਲੰਧਰ ਨੂੰ ਗਏ ਸੀਗੇ। ਵੈਸੇ ਵੀ ਸਾਡੀ ਭੈਣ ਜੀ ਦੇ ਡੈਡੀ ਪੂਰੇ ਹੋਏ ਆ, ਤਾਂ ਕਰਕੇ ਵੀ ਇੱਦਾਂ ਚੰਗਾ ਨਹੀਂ ਲੱਗਦਾ ਨਾ। ਨਾ ਐਤਕੀ ਕੁਛ ਖਾਣ ਪੀਣ ਨੂੰ ਬਣਾਇਆ ਕੀਤਾ ਨਹੀਂ, ਨਾ ਮੰਗਾਇਆ ਹੀ ਵੀ। ਦੁੱਖ ਤਾਂ ਹਰ ਇੱਕ ਦਾ ਹੈ ਜੀ, ਚਾਹੇ ਸਿਆਣਾ ਆ ਚਾਹੇ ਨਿਆਣਾ ਆ, ਜੀ ਤਾਂ ਘਰੋਂ ਗਿਆ ਹੀ ਆ। ਲਓ ਜੀ, ਅੱਜ ਆਪਾਂ ਪਰਾਤ ਨਹੀਂ ਸੀ ਧੋਤੀ, ਮੈਂ ਰੱਖ ਲਈ ਸੀ, ਕਿਉਂਕਿ ਜੇ ਦਿਨ ਖੜ੍ਹੇ ਜਿਹਾ ਆਟਾ ਗੁੰਨੋ, ਜਿੱਦਾਂ ਵੀ ਬਾਬਾ ਜੀ ਨਾ ਲੱਗਣ ਪਾਠ ਕਰਨ, ਰਹਿਰਾਸ ਨਾ ਹੁੰਦੀ ਹੋਵੇ, ਫਿਰ ਮੈਂ ਧੋ ਦਿੰਦੀ ਹੁੰਦੀ ਹਾਂ। ਜੇ ਰਹਿਰਾਸ ਸਾਹਿਬ ਦਾ ਪਾਠ ਹੋਣ ਲੱਗ ਜਾਵੇ, ਫਿਰ ਆਪਾਂ ਪਰਾਤ ਨਹੀਂ ਧੋਈ ਦੀ ਜੀ। ਆਟਾ ਆਪਾਂ ਲਿਆ ਗੁੰਨ ਜੀ। ਜੀ ਮੈਂ ਕੱਪ ਪਾਣੀ ਵਾਲਾ ਕੱਢ ਕੇ ਇੱਥੇ ਰੱਖ ਦਿੱਤਾ ਤੇ ਪਰਾਤ ਅੰਦਰ ਲੈ ਗਈ ਸੀ ਧੋਣ ਨੂੰ, ਰੱਖਣ ਨੂੰ ਸੱਚ, ਆਟੇ ਵਾਲੇ ਡਰੰਮ 'ਤੇ ਮੁੱਧੀ ਜਿਹੀ ਮਾਰ ਦਿੱਤੀ ਸੀਗੀ। ਲਓ ਜੀ, ਆਪਾਂ ਆ ਗਏ ਬਾਹਰ। ਮੈਂ ਇੱਥੇ ਰੱਖਿਆ ਚੁੱਲ੍ਹਾ, ਦੇਖੋ ਪੌੜੀਆਂ ਦੇ ਕੋਲ। ਇੱਥੇ ਹੀ ਮੈਂ ਇਹਨਾਂ ਨੂੰ ਕਹਿੰਦੀ ਥੋੜ੍ਹੀ ਜਿਹੀ ਕੰਧ ਕਰਕੇ ਇੱਦਾਂ ਪੌੜੀਆਂ ਦੇ ਕੋਲੋਂ ਐ ਨੂੰ ਤਾਂ ਇੱਥੇ ਕੁ ਚੁੱਲ੍ਹਾ ਬਣਾ ਦਿਓ ਭਾਵੇਂ ਥੋੜ੍ਹਾ ਇੱਧਰੋਂ ਪਿੱਛੇ ਨੂੰ ਹਟਵਾਂ ਜਿਹਾ। ਬਾਕੀ ਦੇਖੋ ਕਿੱਥੇ ਬਣਦਾ ਤੇ ਕਦੋਂ ਬਣਾ ਕੇ ਦਿੰਦੇ ਆ। ਹੋਰ ਜੀ, ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀ। ਮਿਲਦੇ ਆ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਨਾਲ। ਤੇ ਆ ਜਾਓ ਸਾਰੇ ਜਣੇ, ਕੜੀ ਖਾ ਲਓ, ਕੜ ਕੜ ਬਣੀ ਆ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।